ਬਠਿੰਡਾ ਦੇ ਐਸ ਐਸ ਪੀ ਹਰਮਨਬੀਰ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਵੱਲੋਂ ਥਾਣਾ ਤਲਵੰਡੀ 'ਚ ਪੈਂਦੇ ਇੱਕ ਵਿਅਕਤੀ ਦੇ ਖਿਲਾਫ ਨਸ਼ਾ ਤਸਕਰ ਦੇ ਆਰੋਪ ਦੇ ਵਿੱਚ ਸੁਖਦੇਵ ਸਿੰਘ ਪੁੱਤਰ ਪ੍ਰੇਮ ਸਿੰਘ, ਜੋ ਕਿ ਨਸ਼ਾ ਤਸਕਰ ਦੇ ਕੰਮ ਕਰਦਾ ਹੈ, ਉਸ ਦੇ ਖਿਲਾਫ ਅੱਜ ਬਠਿੰਡਾ ਪੁਲਿਸ ਨੇ ਉਸ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ। ਤਾਂ ਆਓ ਆਪਾਂ ਇਸ ਸੰਬੰਧੀ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਤੋਂ।
ਨੋਟਿਸ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਦਿੰਦੀ ਹੈਗੀ ਹੈ, ਜਿਹਦੇ ਸੰਬੰਧ 'ਚ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਪੱਖ ਪੇਸ਼ ਕਰਨ ਦੀ ਇਜਾਜ਼ਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਨੂੰ ਜਦੋਂ ਠੀਕ ਲੱਗਦਾ ਜਾਂ ਉਹ ਸਬੂਤ ਵਗੈਰਾ ਜਿਹੜੇ ਹੈਗੇ ਆ ਦੇਖ ਕੇ ਕਰਕੇ ਪੱਖ ਸੁਣ ਕੇ, ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਾਪਰਟੀ ਨੂੰ ਫਰੀਜ਼ ਕਰਨ ਦੇ ਆਰਡਰ ਕਰਦੀ ਹੈ। ਅੱਜ ਇਹ ਸੁਖਦੇਵ ਸਿੰਘ ਸੇਬਾ ਸਨ of Prem Singh, Maisar Mohalla, Talwandi Sabo, district Bathinda, ਇਹਨਾਂ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਜਿਹੜੀ ਹੈਗੀ ਹੈ ਇਹ ਫਰੀਜ਼ ਕਰਨ ਦੇ ਜਿਹੜੇ ਹੈਗੇ ਆ ਇਹ ਆਰਡਰ ਸਾਨੂੰ ਜਿਹੜੇ ਹੈਗੇ ਆ ਮੌਸੂਲ ਹੋਏ ਹੈਗੇ ਆ, ਜਿਹਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਆ ਇਹ ਪਲਾਟ ਜਿਹੜਾ ਹੈਗਾ ਇੱਕ, ਪਰ ਹੁਣ ਇਹਨਾਂ ਨੇ ਉਹਦੇ ਤੇ ਦੁਕਾਨਾਂ ਜਿਹੜੀਆਂ ਹੈਗੀਆਂ ਉਸਾਰ ਲਈਆਂ, ਉਹਨੂੰ ਜਿਹੜਾ ਫਰੀਜ਼ ਕਰਨ ਦੇ ਆਰਡਰ ਹੋਏ ਹੈਗੇ ਆ। ਬਾਕੀ ਕਾਨੂੰਨੀ ਤੌਰ ਤੇ ਜਿਹੜਾ ਹੈਗਾ ਇਹਨਾਂ ਕੋਲ ਅੱਗੇ ਜਿਹੜਾ ਹੈਗਾ ਆਪਣਾ ਅਥਾਰਟੀ ਤੱਕ ਅਪਰੋਚ ਕਰਨ ਦਾ ਜਿਹੜਾ ਹੈਗਾ ਬਦਲ ਹੈਗਾ, ਪਰ ਅਸੀਂ ਸਾਰਾ ਅੱਜ ਪ੍ਰੈਸ ਦੇ ਥਰੂ ਜਿਹੜੀ ਹੈਗੀ ਹੈ ਸਾਰੇ ਇਹ ਜਿਹੜੇ ਨਸ਼ੇ ਪੱਤੇ ਦਾ ਕੰਮ ਕਰਦੇ ਹੈਗੇ ਆ ਜਾਂ ਜਿਹੜੇ ਸਮਗਲਰ ਹੈਗੇ ਆ, ਉਹਨਾਂ ਨੂੰ ਇਹ ਹਦਾਇਤ ਕਰਨੀ ਚਾਹੁੰਦੇ ਹਾਂ। ਮਾਨਯੋਗ ਐਸ ਐਸ ਪੀ ਸਾਹਿਬ ਬਠਿੰਡਾ ਸ੍ਰੀ ਹਰਮਨਬੀਰ ਸਿੰਘ ਗਿੱਲ, ਉਹਨਾਂ ਦੀ ਵੀ ਇਹ ਕਲੀਅਰ ਕੱਟ ਹਦਾਇਤ ਹੈ ਅਤੇ ਸਾਡੀ ਵੀ ਇਹ ਹਦਾਇਤ ਹੈ ਵੀ ਇਹ ਨਸ਼ੇ ਪੱਤੇ ਦੇ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਉਹ ਫਰੀਜ਼ ਕਰਾਉਣ ਦਾ ਸਰਕਾਰ ਨੇ ਕੰਮ ਸ਼ੁਰੂ ਕੀਤਾ ਤੇ ਇੱਦਾਂ ਹੀ ਅੱਗੇ ਚੱਲਦਾ।